ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦਿਖਾਉਂਦੇ, ਰਾਤ ਬਹੁਤ ਬਾਰਿਸ਼ ਹੋਈ 3 ਕੁ ਵਜੇ ਦੇ ਕਰੀਬ, ਤੇ ਵੱਟਾਂ ਵੁੱਟਾਂ ਸਾਰੀਆਂ ਤੋੜਤੀਆਂ, ਇੰਨਾ ਪਾਣੀ ਸੀ, ਇੰਨੀ ਬਾਰਿਸ਼ ਹੋਈ ਆ। ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਆਹ ਵਾਲਾ ਥਾਂ ਜਿਹੜਾ ਸੁੱਕਿਆ ਪਿਆ ਸੀ, ਅੱਜ ਇਹ 'ਚ ਤੁਹਾਨੂੰ ਪਾਣੀ ਦਿਖਦਾ, ਜਿਹ 'ਚ ਜੀਰੀ ਨਹੀਂ ਲੱਗੀ। ਆਹ ਦੇਖ ਲਓ ਕਿੰਨਾ ਪਾਣੀ ਆ। ਤੇ ਇੰਨੀ ਬਾਰਿਸ਼ ਹੋਈ, 3 ਕੁ ਵਜੇ ਦੇ ਕਰੀਬ ਹੋਈ ਸੀ, ਮਾਰਨਿੰਗ ਟਾਈਮ ਹਨੇਰੇ। ਤੇ ਆਹ ਸੁੱਕਿਆ ਪਿਆ ਸੀ ਸਾਰਾ। ਤੇ ਐਸ ਵੇਲੇ ਵੱਟਾਂ ਟੁੱਟੀਆਂ ਪਈਆਂ ਵਾ ਸਾਰੀਆਂ, ਜੀਰੀਆਂ ਇੱਕੀ ਹੋਈਆਂ ਪਈਆਂ ਵਾ। ਆਹ ਕੁਛ ਦਾ ਤਾਂ ਪਾਣੀ ਨਿਕਲ ਗਿਆ ਵਾ ਤੇ ਕੁਛ ਦਾ ਨਿਕਲਣ ਡਿਆ ਅਜੇ। ਆਵੇ ਇੱਥੋਂ ਦੀ ਪਾਣੀ ਨਿਕਲਣ ਡਿਆ, ਇੰਨੀ ਬਾਰਿਸ਼ ਸੀ ਤਾਂ ਹੁਣ ਆਹ ਵੱਟ ਟੁੱਟ ਕੇ ਆਂਦੀ ਆ। ਥੱਲੇ ਪੋਰੇ ਪਾਏ ਆ ਸੜਕ ਦੇ ਆਰ ਪਾਰ, ਉਹਦੇ ਥਾਣੀ ਨਿਕਲ ਨਿਕਲ ਜਾਣ ਡਿਆ, ਆਪੇ ਟੁੱਟਿਆ ਪਾਣੀ ਆ। ਉਹ ਦੇਖੋ ਉੱਧਰੋਂ ਆਉਣ ਡਿਆ। ਆਹ ਲਾਪ ਦੇ ਵਿੱਚ ਵੀ ਬਹੁਤ ਪਾਣੀ ਸੀ ਤੇ ਇਹ ਨਿਕਲਣ ਡਿਆ ਹੁਣ ਸਾਰਾ ਹੀ। ਆਵੇ ਤੁਹਾਨੂੰ ਵਿੱਚ ਪਾਣੀ ਚੱਲਦੇ ਦੀ ਆਵਾਜ਼ ਵੀ ਆਉਂਦੀ ਹੋਣੀ ਆ। ਆਵੇ ਚਾਰੇ ਵਾਲੀ ਸਾਈਡ ਨੂੰ ਨਿਕਲਣ ਡਿਆ, ਇੱਧਰ ਆਪਾਂ ਬਾਜਰਾ ਬੀਜਿਆ ਸੀ। ਆਵੇ ਹੁਣ ਇਹਦੇ 'ਚ ਵੀ ਪਾਣੀ, ਇਹ 'ਚ ਵੀ ਟੁੱਟ ਟੁੱਟ ਅੱਗੇ ਜਾਈ ਜਾਂਦਾ, ਵੱਟਾਂ ਟੁੱਟੀ ਜਾਂਦੀਆਂ। ਆਹ ਦੇਖੋ, ਇੰਨੀ ਵੱਟ ਟੁੱਟ ਕੇ ਆ ਇੱਧਰ ਤੱਕ ਪਾਣੀ ਨਿਕਲਣ ਡਿਆ ਵਾ, ਇੰਨਾ ਬਾਰਿਸ਼ ਹੋਣ ਡਈ। ਉਹ ਤੁਹਾਨੂੰ ਜਿੱਥੇ ਥੱਲੇ ਜਾ ਕੇ ਨੀਵੀਂ ਜਗ੍ਹਾ ਤੇ ਜਿੱਥੇ ਜ਼ਿਆਦਾ ਚੱਲਣ ਡਿਆ, ਉਹ ਵੀ ਦਿਖਾਉਂਦੇ ਆ। ਆਹ ਜੀਰੀ ਚੋਂ ਨਿਕਲਣ ਡਿਆ, ਹੁਣ ਨਿਕਲ ਲੈਣ ਦੀ ਜਿਹੜਾ ਨਿਕਲਣਾ, ਕੋਈ ਨਹੀਂ, ਪਾ ਲਾਂਗੇ ਬਾਅਦ ਵਿੱਚ। ਆਹ ਵੇਖੋ ਕਿੱਦਾਂ ਰੁੜ੍ਹੀਆਂ ਵੱਟਾਂ ਮੀਂਹ ਨਾਲ। ਆਹ ਵੇ, ਆਹ 10-10 ਫੁੱਟ ਦੀ ਵੱਟ ਸੀ, ਵੇਖ ਲਓ, ਰੋੜ੍ਹਤੀ ਮੀਂਹ ਨੇ। ਆਹ ਵੇ ਥੱਲੇ ਵੀ ਆ ਕਿੱਦਾਂ ਮਿੱਟੀ ਚੜ੍ਹੀ ਏ, ਉੱਪਰੋਂ ਮਿੱਟੀ ਰੁੜ੍ਹ ਰੁੜ੍ਹ ਕੇ ਆ ਦੇ। ਆਹ ਵੇਖ ਲਓ, ਇੰਨਾ ਬਾਰਿਸ਼ ਹੋਈ ਆ। ਆਹ ਵੇ ਪਾਣੀ ਦੀ ਆਵਾਜ਼ ਵਿੱਚ ਅਜੇ ਵੀ ਚੱਲਣ ਡਿਆ ਵਾ। ਹਟੀ ਨੂੰ 2 ਘੰਟੇ ਦੇ ਨੇੜੇ ਤੇੜੇ ਹੋ ਗਿਆ। ਆ ਇੱਧਰ ਵੇਖੋ, ਆ ਕਿੱਦਾਂ ਰੁੜ੍ਹਿਆ ਆਵੇ। ਆ ਸਾਰੀ ਵੱਟ 10-10 ਫੁੱਟ ਇਹ ਵੀ ਚੌੜੀ, ਇਹ ਵੀ ਰੁੜ੍ਹ ਗਈ ਆ। ਇੰਨੀ ਬਾਰਿਸ਼ ਹੋਈ ਅੱਜ। ਇਹ ਤਾਂ ਪੂਰੇ ਰਿਕਾਰਡ ਹੀ ਤੋੜੇ ਇਹਨੇ, ਫਲੱਡ ਹੀ ਆਇਆ ਜਿਵੇਂ। ਆਹ ਦੇਖੋ ਪਾਣੀ ਆ ਚੱਲਣ ਡਿਆ ਅਜੇ ਵੀ। ਆਵੇ ਪਾਣੀ ਅਜੇ ਵੀ ਚੱਲਣ ਡਿਆ ਆਵੇ। ਆਹ ਵੇਖੋ ਇੱਧਰ ਆ ਨੱਕੇ ਖੁੱਲ੍ਹੇ ਆ। ਆਵੇ ਇੱਧਰੋਂ ਆ ਰਿਹਾ। ਆਵੇ ਇੱਥੇ ਇੱਧਰ ਆ ਡਿੱਗ ਰਿਹਾ ਵਾ। ਆਵੇ ਇੰਨਾ ਨੁਕਸਾਨ ਹੋਇਆ ਵਾ, ਦੇਖ ਲਓ, ਇੰਨੇ ਰੋੜ੍ਹ ਪੈ ਗਏ ਆ। ਆਹ ਕਿਵੇਂ ਮਿੱਟੀ ਚੜ੍ਹ ਗਈ। ਹੁਣ ਇੱਥੋਂ ਜਿਹੜਾ ਝੋਨਾ ਏ ਕਮ ਸੇ ਕਮ ਖਰਾਬ ਹੋ ਗਿਆ ਸਾਰਾ।
ਤੇ ਤੁਸੀਂ ਹਿਸਾਬ ਲਾ ਲਓ ਕਿ ਇਹ ਹੁਣ ਕਿਵੇਂ ਲੋਟ ਆਊਗਾ। ਉਹ ਦੇਖੋ, ਜਿਵੇਂ ਦਰਿਆ ਦੇ ਵਿੱਚ ਨਹੀਂ ਪਾਣੀ ਉਤਰ ਕੇ ਹਟਿਆ ਹੋਵੇ, ਚੜ੍ਹ ਕੇ, ਤੇ ਇੱਦਾਂ ਰੇਤਾ ਪਈ ਹੁੰਦੀ, ਉਵੇਂ ਹੋਈ ਆ ਮਿੱਟੀ। ਦੇਖ ਲਓ, ਜਿੱਦਾਂ ਦਰਿਆ ਜਦੋਂ ਚੱਲਦਾ ਹੁੰਦਾ, ਪਾਣੀ ਵਿੱਚ ਉਤਰੇ ਨਾ ਚੱਲ ਕੇ ਜ਼ਿਆਦਾ, ਕੁਝ ਇੱਦਾਂ ਰੇਤਾ ਜੀ, ਬਰੇਤੇ ਜਿਹੇ ਪਈਆਂ ਹੁੰਦੀਆਂ, ਬਰੇਤੀਆਂ ਜਿਹੀਆਂ। ਇੱਧਰੋਂ ਤਾਂ ਐਂ ਲੱਗਦਾ ਜਿਵੇਂ ਝਰਨੇ ਚੱਲਦੇ ਹੁੰਦੇ ਆ। ਆਹ ਦੇਖ, ਤੁਹਾਨੂੰ ਇੱਥੇ ਪਾਣੀ ਚੱਲਦੇ ਦੀ ਆਵਾਜ਼ ਆਉਂਦੀ ਹੋਊਗੀ। ਆਹ ਕਿੰਨਾ ਆਉਂਦਾ ਸਾਰਾ ਉੱਪਰ ਤੋਂ ਤੱਕ ਸਾਰੀਆਂ ਜ਼ਮੀਨਾਂ ਦਾ ਪਾਣੀ ਇੱਥੇ ਆਉਂਦਾ। ਇਹ ਸੈਂਟਰ ਆ ਇੱਕ ਹਿਸਾਬ ਦਾ, ਨੀਵੀਂ ਜਗ੍ਹਾ ਆ। ਇੱਥੋਂ ਦੀ ਆਹ ਫਲੋ ਹੋਣ ਡਿਆ। ਆਹ ਦੇਖ ਕਿਵੇਂ ਚੱਲਣ ਡੇ ਪੋਰੇ। ਗਨੀਤ, ਪੋਰੇ ਵੇਖ ਕਿੱਦਾਂ ਚੱਲਦੇ ਈ। ਰੁੜ੍ਹ ਗਈ ਸੜਕ ਤਾਂ ਲਵੇ ਇੱਥੋਂ ਸਾਰੀ। ਆਹ ਵੇ ਕਿੰਨਾ ਪਾਣੀ ਆ, ਦੇਖ ਲੈ ਬਾਬੇ। ਕਹਿੰਦੇ ਮੀਂਹ ਨਹੀਂ ਪੈਂਦਾ, ਪੈ ਗਿਆ ਕਿ ਨਹੀਂ? ਆਹ ਪੋਰੇ ਆ ਇਹਦੇ ਆਰ ਪਾਰ ਸੜਕ ਦੇ ਪਾਏ ਹੋਏ ਪਾਣੀ ਨਿਕਲਣ ਨੂੰ। ਆਹ ਦੇਖੋ ਕਿਵੇਂ ਪਾਣੀ ਖਿੱਚਣ ਡੇ, ਇਹ ਵੀ ਤਾਂ ਸੜਕ ਦੇ ਉੱਪਰੋਂ ਦੀ ਓਵਰਫਲੋ ਹੋਇਆ। ਆਹ ਸਾਰੇ ਪਾਣੀ ਪਾਣੀ ਆ। ਇੰਨਾ ਪਾਣੀ ਆ ਇੱਥੇ, ਦੇਖ ਲਓ ਤੁਸੀਂ। ਆ ਇੱਧਰ ਨੂੰ ਰੋਡ ਦੇ ਉੱਪਰੋਂ ਦੀ ਕ੍ਰਾਸ ਹੋਣ ਡਿਆ ਪਾਣੀ। ਆ ਵੇ ਕਿੰਨਾ ਪਾਣੀ ਆ ਇੱਥੇ। ਉਹ ਦੇਖੋ ਵੱਟਾਂ ਉੱਪਰੋਂ ਤੱਕ ਸਾਰੇ ਆ ਕਿੱਧਰ ਕਿੱਧਰ ਨੂੰ ਜਾ ਰਿਹਾ। ਹੈਂ, ਸਿਸਟ ਫਲੋ ਸਿਸਟ ਐਵੇਂ ਕਿਵੇਂ ਜਿਵੇਂ ਨਹੀਂ ਦਰਿਆ ਚੱਲਦਾ ਹੁੰਦਾ, ਦਰਿਆ ਵਾਲਾ ਸਿਸਟਮ ਬਣਿਆ ਪਿਆ। ਇੰਨਾ ਪਾਣੀ ਆ। ਉਹ ਜਿਹੜੀ ਜ਼ਮੀਨ 'ਚ ਉੱਪਰ ਉਹ ਦਿਖਣ ਡਿਆ ਪਾਣੀ ਜਿਹਾ, ਉਹ ਇਹਦੇ ਨਾਲੋਂ 4 ਫੁੱਟ ਉੱਚੀ ਆ, ਦੇਖ ਲਓ ਤੁਸੀਂ। ਇਹ ਹੁਣ ਇੰਨਾ ਪਾਣੀ ਆ, ਦੇਖੋ ਸਾਰੇ ਬੰਨਿਓਂ ਪਾਣੀ ਪਾਣੀ ਆ। ਰਾਤ ਮੀਂਹ ਆਇਆ ਜਿਵੇਂ 3 ਕੁ ਵਜੇ ਦੇ ਕਰੀਬ ਆਇਆ ਸੀ, 3-4 ਵਜੇ ਦੇ, ਤੇ ਹੁਣ ਘਟਿਆ, ਹੁਣ ਹਟਿਆ ਕੋਈ 6 ਕੁ ਵਜੇ ਦਾ, 6 ਕੁ ਵਜੇ ਦੇ ਨੇੜੇ ਤੇੜੇ ਹੀ ਹਟਿਆ। ਓਹੋ, ਦੇਖ ਲਓ ਕਿਵੇਂ ਆਵਾਜ਼ ਸੁਣਦੀ ਆ ਪਾਣੀ ਦੀ। ਆਹ ਵੇ ਚੱਲਦਾ। ਤੇ ਆਹ 4 ਫੁੱਟ ਡਾਊਨ ਆ ਇਹਦੇ ਤੋਂ, ਸੜਕ ਤੋਂ। ਉਹ 4 ਫੁੱਟ ਉੱਚੀ ਆ, ਉਹ ਫੁੱਟ ਡੇਢ ਕੁ ਨੀਵੀਂ ਆ। ਤੇ ਤੁਸੀਂ ਲਾ ਲਓ ਹਿਸਾਬ ਆ ਕਿਵੇਂ ਪਾਣੀ ਚੱਲਣ ਡਿਆ। ਆਹ ਦੇਖ ਲਓ, ਆਵਾਜ਼ ਆਉਂਦੀ ਹੋਣੀ ਤੁਹਾਨੂੰ। ਇੱਥੇ ਵੀ ਜੀਰੀ ਲੱਗੀ ਹੋਈ ਸੀ, ਸਾਰੀ ਡੁੱਬ ਗਈ। ਉਹ ਉੱਪਰ ਵਾਲੀ 'ਚ ਵੀ ਲੱਗੀ ਸੀ, ਉਹ ਵੀ ਡੁੱਬ ਗਈ ਪਾਣੀ, ਕਿਉਂਕਿ ਇਹ ਹਿਸਾਬ ਦਾ ਸੈਂਟਰ ਆ, ਇੱਥੇ ਹੀ ਆਉਂਦਾ। ਇੱਥੋਂ 1.5 ਕਿਲੋਮੀਟਰ ਦੂਰੀ ਤੇ ਬਿਆਸ ਦਰਿਆ, ਉਹਦੇ 'ਚ ਜਾ ਕੇ ਆ ਜਾਂਦੀ ਹੈ, ਸਾਡਾ ਥਾਣੀ ਡਿੱਗਣਾ। ਤੁਸੀਂ ਹਿਸਾਬ ਲਾ ਲਓ, ਇੰਨਾ ਪਾਣੀ ਆ। ਆਹ ਰੋਡ ਦੇ ਉੱਪਰੋਂ ਦੀ ਚੱਲਣ ਡਿਆ, ਕ੍ਰਾਸ ਹੋਣ ਡਿਆ। ਇਹ ਸੜਕ ਵੀ ਰੁੜ੍ਹੀ ਜਾਂਦਾ, ਇੰਨਾ ਪਾਣੀ। ਰਾਤ ਬਾਰਿਸ਼ ਹੋ ਗਈ ਆ, ਅਜੇ ਹੋਰ ਲੱਗਦਾ ਬੱਦਲ ਉੱਪਰ ਹੀ ਆ, ਆਊਗਾ ਬਾਰਿਸ਼ ਹੋਰ ਵੀ ਆਊਗੀ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਆਪਣਾ ਚੈਨਲ ਆ Virkvlogs Virk.
ایداں ਚਾਲਕ ਲੰਘ ਕੇ ਜਾਂਦੇ ਸੜਕ ਤੇ, اک ਮੋਟਰਸਾਈਕਲ ਤਿਲਕ ਕੇ ਪੈਲੀ ਆ, ਉਹ ਮੋਹਰਲੀ ਪੈਲੀ ਜਿੱਥੋਂ ਅਗਲੀ ਚ ਡਿੱਗਿਆ ਸੀ, ਉਹਨੂੰ ਖਿੱਚ ਖੁੱਚ ਕੇ ਬਾਹਰ ਕੱਢਿਆ। ਉਹ ਵੀ ਕੀ ਕਰ ਡਿਆ। ਧੋ ਲਾ, ਧੋ ਲਾ। ਆਹ ਕੰਮ ਵਧੀਆ ਈ ਵਾ ਧੋਣ ਵਾਲਾ। ਜਿਹਦਾ ਮੋਟਰਸਾਈਕਲ ਲਿਬੜਿਆ ਲਿਆਵੇ ਇੱਥੇ। ਇੱਕ ਆਹ ਆਉਂਦਾ ਟਰੈਕਟਰ ਲੈ ਕੇ। ਆਹ ਦੇਖ ਲਓ, ਇਹੋ ਜਿਹੇ ਕੰਮ ਬਥੇਰੇ ਕਰਦੇ ਰਹੇ ਸੀ। ਹੋਰ ਇੱਧਰ ਨੂੰ ਰੱਖ, ਪਰਾਂ ਨੂੰ। ਉਹ ਆ ਗਿਆ ਪਾਣੀ। ਆਹੋ, ਉਹ ਡੈਮ ਦੇ ਗੇਟ ਖੋਲ੍ਹਤੇ ਆ। ਇਹ ਪੌਂਗ ਦੇ ਖੁੱਲ੍ਹੇ ਗੇਟ। ਤੇ ਏਦਾਂ ਦੇ ਸਿਸਟਮ ਆ, ਸਾਰੇ ਕਹੀਆਂ ਚੱਕ ਚੱਕ ਕੇ ਬੰਨ੍ਹਣ ਡਏ, ਪਰ ਪਾਣੀ ਇੰਨਾ ਪਿੱਛੋਂ ਆ ਰਿਹਾ ਵਾ ਮੀਂਹ ਦਾ, ਤੇ ਕਿਉਂਕਿ ਨਹੀਂ ਵੱਟਾਂ ਬੰਨ੍ਹਿਆ ਜਾ ਰਿਹਾ, ਕਿਉਂਕਿ ਜੇ ਹੁਣ ਖੁੱਲ੍ਹਾ ਰਹਿਣ ਦੋ, ਫਿਰ ਹੁਣ ਜਦੋਂ ਨਿਕਲੂਗਾ ਤਦ ਹੀ ਵੱਜਣ। ਆਹ ਵੇਖ ਲਓ, ਪਾਣੀ 'ਚ ਹੀ ਖੜ੍ਹੇ ਆ। ਆਹ ਡੈਮ ਖੋਲ੍ਹਿਆ, ਡੈਮ, ਡੈਮ। ਫਲੱਡ ਆ ਗਿਆ, ਫਲੱਡ। ਲੈ ਜਾਗਾ ਖਿੱਚ ਕੇ ਯਾਰ, ਡੁੱਬ ਜਾਣਾ ਈ ਉਹ। ਫਲੱਡ ਆ ਰਿਹਾ, ਫਲੱਡ। ਮੈਂ ਨਾ ਪੌਂਗ ਡੈਮ ਦੇ ਗੇਟ ਖੁਲ੍ਹਾਤੇ ਆ। ਏਦਾਂ ਦਾ ਸਿਸਟਮ ਬਣਿਆ ਪਿਆ। ਤੇ ਐਵੇਂ ਆ ਸਿਸਟਮ, ਦੇਖ ਲਓ ਪਾਣੀ ਇੰਨਾ, ਜਦੋਂ ਕਹਿੰਦੇ ਨਾ ਰੱਬ ਦਾ ਮਾਲਕ, ਕੁਦਰਤ ਆਪਣੀ ਆਈ ਤੇ ਆਉਂਦੀ ਆ, ਮਰਜ਼ੀ ਦੀ ਆਉਂਦੀ ਆ ਬਾਈ ਜੀ, ਉਦੋਂ ਤਾਂ ਡੈਮ ਵੀ ਤੋੜਨ ਤੱਕ ਜਾਂਦੀ ਆ ਉਹਦੀ ਮਰਜ਼ੀ ਦੇ ਅੱਗੇ। ਸਿਆਣਿਆਂ ਦੀ ਕਹਾਵਤ ਆ, ਪਾਣੀ ਤੇ ਅੱਗ ਦੇ ਅਗਾੜੀ ਕਿਸੇ ਦਾ ਜ਼ੋਰ ਨਹੀਂ ਚੱਲਦਾ। ਕੁਦਰਤ ਦੇ ਅਗਾੜੀ ਕਿਸੇ ਦਾ ਵੈਸੇ ਚੱਲਦਾ ਹੀ ਨਹੀਂ, ਕਿਉਂਕਿ ਕੁਦਰਤ ਆਪਣੀ ਮਰਜ਼ੀ ਕਰਦੀ ਹੈ, ਜੋ ਉਹਨੂੰ ਚੰਗਾ ਲੱਗਦਾ ਉਹ ਕਰਦੀ ਹੈ। ਪੈ ਜੇ ਚੰਗਾ ਯਾਰ। ਸਾਰਾ ਪਾਣੀ ਆ ਦੇ ਇੱਧਰ ਤੱਕ ਕਿਵੇਂ ਬਣਿਆ ਭੈਣ ਚੋ। ਦੇਖ ਲਓ, ਆ ਇਵੇਂ ਚੱਲੀ ਜਾਂਦੀ ਆ ਸੂਆ, ਇੱਕ ਹਿਸਾਬ ਦਾ ਇਹ ਟੁੱਟਿਆ ਪਿਆ ਸਾਰਾ ਹੀ। ਉਹ ਤੁਹਾਨੂੰ ਜੀਰੀ ਨਾਲ ਹੀ ਉਰੇ ਜੇ ਦਿਖਦੀ, ਦੇਖ ਲਓ, ਥੋੜ੍ਹੀ ਜਿਹੀ ਪਈ ਆ, ਉਹ ਪਨੀਰੀ ਦੀਆਂ ਲਾਪ ਦੀਆਂ ਗੁੱਛੀਆਂ ਜਿਹੀਆਂ, ਸਾਰਾ ਹੀ ਕੰਮ ਡਿਪੋਰਟ ਹੋਇਆ ਪਿਆ, ਚੱਲੀ ਜਾਂਦਾ। ਹੌਲੀ ਲੰਘਾ ਓਏ, ਹੌਲੀ, ਤਿਲਕ ਜਾਂਦਾ ਈ ਉਹ। ਦੇਖ ਕਿਵੇਂ ਜਦੋਂ ਮੋਟਰਸਾਈਕਲ ਲੰਘਦਾ ਪਾਣੀ ਆਉਂਦਾ ਏ, ਲੰਘਦਾ ਏ ਦੀ। ਅਰੇ ਕੀ ਬਣਿਆ ਪਿਆ ਯਾਰ। ਓਏ ਨਿਗਾਹ ਨਿਗਾਹ ਦੇਖ, ਤਿਲਕ ਜਾਣਾ ਈ ਓ। ਵੇਖ ਲਾ, ਖੋਲ੍ਹਤੇ ਕਿ ਨਹੀਂ ਗੇਟ ਡੈਮ ਦੇ ਰੱਬ ਨੇ? ਐਦਾਂ ਖੋਲ੍ਹਦਾ ਈ। ਘੈਂਟ ਐ ਰੱਬ ਦਾ ਕੰਮ ਵੀ। ਸਿਰਾ ਹੀ ਲਾਇਆ ਪਿਆ ਬਾਬੇ ਨੇ।
ਵੇਖੋ ਰੱਬ ਆ ਜੀ, ਬੰਦਾ ਨਹੀਂ ਮਾਣ ਹੁੰਦਾ ਬਾਈ ਜੀ, ਉਹ ਤਾਂ ਰੱਬ ਆ ਫਿਰ। ਰੱਬ ਦੇ ਅੱਗੇ ਕਿਹਦਾ ਜ਼ੋਰ ਚੱਲਦਾ ਬਾਈ ਜੀ? ਕਿਉਂਕਿ ਜਦੋਂ ਉਹਨੇ ਪਾਣੀ ਆਉਂਦਾ, ਕਢਾਉਣਾ ਕਿਸੇ ਬੰਨੇ, ਉਹ ਰਾਹ ਆਪੇ ਤੋੜ ਕੇ ਬਣਾ ਲੈਂਦਾ। ਕੁਦਰਤ ਵਾ ਇਹ, ਕੁਦਰਤ ਦੇ ਅਗਾੜੀ ਕਿਸੇ ਦਾ ਜ਼ੋਰ ਨਹੀਂ ਚੱਲਦਾ ਬਾਈ ਜੀ, ਕੋਈ ਗੱਲਾਂ ਨਹੀਂ। ਆ ਦੇਖੋ, ਹੁਣ ਇੱਥੇ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖ ਲਓ ਕਿਵੇਂ ਪਾਣੀ ਦੀ ਆਵਾਜ਼ ਆਈ ਜਾਂਦੀ ਚੱਲਦੇ ਦੀ। ਆਹ ਦੇਖ ਲਓ।
ਭੋਲਾਂ ਵਾਲਿਆਂ ਪਾਣੀ ਐ ਨੂੰ ਘੱਲਤਾ ਸਾਰਾ, ਆਂਹਦੇ ਸਾਂਭ ਲਓ, ਹੈ ਨਾ? ਉਧਰ ਵੱਟਾਂ ਟੁੱਟ ਗਈਆਂ ਮੂਹਰੇ। ਓਏ ਓਏ, ਆ ਨਹਾ ਲਾ ਨੀ, ਨਹਾ ਲਾ, ਨਹਾ ਲਾ। ਘਰ ਨਹਾਉਂਦੀ ਨਹੀਂ ਤੂੰ ਚੂਹੀਏ। ਚੁੱਕਦੀ ਹਾਲ ਇਹਦਾ। ਹਾਂ।
ਆਹ ਦੇਖ ਲਓ ਕਿਵੇਂ ਪਾਣੀ ਆਇਆ ਪਿਆ ਸਾਰਾ।
ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਦਾ ਬਹੁਤ ਬਹੁਤ ਧੰਨਵਾਦ।